ਜੈ ਮਾਤਾ ਦੀ। Punjabiya da tadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ ਅੱਜ ਮੈਂ ਨਵਰਾਤਰੇ ਸਪੈਸ਼ਲ ਦੇ ਵਿੱਚ ਤੁਹਾਡੇ ਵਾਸਤੇ ਇੱਕ ਨਵੀਂ ਰੈਸਪੀ ਲੈ ਕੇ ਆਇਆ, ਉਹ ਹੈ ਜੀ ਸ਼ਕਰਕੰਦੀ ਦੀ ਸਬਜ਼ੀ। ਤੁਸੀਂ ਸ਼ਕਰਕੰਦੀ ਤਾਂ ਬਹੁਤ ਵਾਰੀ ਖਾਧੀ ਹੋਣਗੀ, ਪਰ ਉਹ ਭੁੰਨ ਕੇ ਜਾਂ ਬੋਇਲਡ ਕਰਕੇ ਚਾਟ ਦੇ ਰੂਪ ਵਿੱਚ ਖਾਧੀ ਹੋਈ ਹੈ। ਪਰ ਤੁਹਾਨੂੰ ਪਤਾ ਹੈ ਕਿ ਇਸ ਦਿਨ ਸਬਜ਼ੀ ਦੇ ਰੂਪ ਵਿੱਚ ਵੀ ਖਾਧਾ ਜਾਂਦਾ ਹੈ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈ, ਕਿਉਂਕਿ ਸ਼ਕਰਕੰਦੀ ਦਾ ਟੇਸਟ ਹੈ ਜਿਹੜਾ ਉਹ ਮਿੱਠਾ ਹੁੰਦਾ ਹੈ, sweet potato ਹੀ ਕਹਿੰਦੇ ਆ ਇਹਨੂੰ, ਆਲੂ ਦੀ ਤਰ੍ਹਾਂ ਹੁੰਦਾ ਹੈ। ਅਤੇ ਜੇਕਰ ਇਸ ਨੂੰ ਸਬਜ਼ੀ ਦੇ ਵਿੱਚ ਬਣਾ ਕੇ ਆਪਾਂ ਖਾਂਦੇ ਹਾਂ ਅਤੇ ਉੱਪਰੋਂ ਇਸ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਨਿਚੋੜ ਕੇ ਖਾਂਦੇ ਹਾਂ, ਤਾਂ ਫਿਰ ਕਹਿਣਾ ਹੀ ਕੀ, ਟੈਂਗੀ ਟੇਸਟ ਆਉਂਦਾ, ਬਹੁਤ ਹੀ ਜ਼ਿਆਦਾ ਵਧੀਆ ਰੈਸਪੀਜ਼ ਹੈ। ਅਤੇ ਆਓ ਇਸ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਦੋਸਤੋ ਮੈਂ ਤਕਰੀਬਨ ਚਾਰ ਸੌ ਗ੍ਰਾਮ ਦੇ ਕਰੀਬ ਸ਼ਕਰਕੰਦੀ ਲਈ ਹੈ ਅਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਧੋ ਲਿਆ, ਪਰ ਫਿਰ ਵੀ ਇਸ ਦੇ ਵਿੱਚ ਥੋੜ੍ਹੀ ਬਹੁਤ ਸਾਈਡਾਂ ਸੂਡਾਂ ਤੋਂ ਮਿੱਟੀ ਹੁੰਦੀ ਹੈ, ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਇਸ ਦਾ ਛਿਲਕਾ ਉਤਾਰ ਦੇਣਾ ਹੈ। ਤੁਸੀਂ ਦੇਖ ਪਾ ਰਹੇ ਹੋ ਨਾ, ਮੈਂ ਇਸ ਤਰ੍ਹਾਂ ਇਸ ਨੂੰ ਰਗੜ ਰਗੜ ਕੇ ਬਿਲਕੁਲ ਆਪਾਂ ਸਫੇਦ ਪੀਸ ਕੱਢ ਲਾਂਗੇ ਇਹਦੇ ਵਿੱਚੋਂ। ਅਤੇ ਜੋ ਵੀ ਥੋੜ੍ਹਾ ਮੋਟਾ ਜੇ ਟੱਕ ਵਗੈਰਾ ਹੁੰਦਾ ਹੈ ਜਾਂ ਹੋਰ ਖਰਾਬ ਪੀਸ ਨਿਕਲਦਾ ਹੈ, ਤਾਂ ਉਸ ਨੂੰ ਆਪਾਂ ਸਾਫ਼ ਕਰ ਦਾਂਗੇ। ਅਤੇ ਪਾਣੀ ਦੇ ਵਿੱਚ ਇਹਨੂੰ ਇਸੇ ਤਰ੍ਹਾਂ ਛਿੱਲ ਕੇ ਪਾਣੀ ਦੇ ਵਿੱਚ ਰੱਖੀ ਜਾਣੇ ਆ। ਅਤੇ ਇਹ ਮੈਂ ਤੁਹਾਨੂੰ ਛਿੱਲ ਕੇ ਦੱਸਦਾ ਸਾਰਾ। ਸ਼ਕਰਕੰਦੀ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਡੇਢ ਇੰਚ ਦੇ ਕਰੀਬ ਅਦਰਕ ਦਾ ਪੀਸ ਲਿਆ ਹੈ ਅਤੇ ਪੰਜ ਮੈਂ ਹਰੀਆਂ ਮਿਰਚਾਂ ਲਈਆਂ ਨੇ ਅਤੇ ਤਿੰਨ ਟਮਾਟਰ ਮੈਂ ਮੀਡੀਅਮ ਸਾਈਜ਼ ਦੇ ਲਏ ਨੇ। ਇਹਨਾਂ ਸਾਰਿਆਂ ਨੂੰ ਆਪਾਂ ਚੋਪਰ ਵਿੱਚ ਪਾ ਕੇ ਅਤੇ ਚੰਗੀ ਤਰ੍ਹਾਂ ਚੋਪ ਕਰ ਲਾਂਗੇ। ਆਓ ਇਹਨਾਂ ਸਾਰਿਆਂ ਨੂੰ ਚੋਪ ਕਰਕੇ ਅਤੇ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਸ਼ਕਰਕੰਦੀ ਸਬਜ਼ੀ ਬਣਾਉਣ ਵਾਸਤੇ ਕੜਾਹੀ ਨੂੰ ਮੈਂ ਗੈਸ ਦੇ ਉੱਤੇ ਰੱਖ ਦਿੱਤਾ ਹੈ ਅਤੇ ਇਸ ਦੇ ਵਿੱਚ ਮੈਂ ਥੋੜ੍ਹਾ ਕੁ ਦੇਸੀ ਘਿਓ ਪਾਵਾਂਗੇ। ਦੋ ਚਮਚ ਦੇ ਕਰੀਬ ਮੈਂ ਇੱਥੇ ਦੇਸੀ ਘਿਓ ਪਾਇਆ ਹੈ। ਤਾਂ ਆਪਾਂ ਇਸ ਦੇ ਵਿੱਚ ਇੱਕ ਚਮਚ ਦੇ ਕਰੀਬ ਜੀਰਾ ਪਾ ਦਿੰਦੇ ਹਾਂ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਤਿੜਕਣ ਦੇਣਾ ਅਤੇ ਜਿਹੜੇ ਆਪਾਂ ਟਮਾਟਰ, ਅਦਰਕ ਅਤੇ ਹਰੀਆਂ ਮਿਰਚਾਂ ਨੂੰ ਚੋਪ ਕਰਕੇ ਰੱਖਿਆ, ਸਾਰਾ ਪਾ ਦਿੰਦੇ ਹਾਂ ਆਪਾਂ।
ਤਾਂ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਆਪਣਾ ਮਸਾਲਾ ਭੁੰਨ ਰਿਹਾ ਤੇ ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਗਾਲਣ ਵਾਸਤੇ ਇੱਥੇ ਮੈਂ ਇੱਕ ਚਮਚ ਦੇ ਕਰੀਬ ਸੇਂਧਾ ਨਮਕ ਮਿਲਾ ਦਿੰਦਾ ਹਾਂ ਤੇ ਵਨ ਫੋਰ ਚਮਚ ਹਲਦੀ ਦਾ, ਕਿਉਂਕਿ ਨਵਰਾਤਰੇ ਦੀ ਸਬਜ਼ੀ ਬਣ ਰਹੀ ਹੈ ਤਾਂ ਦੋਸਤੋ ਲਾਲ ਮਿਰਚ ਦਾ ਉਪਯੋਗ ਅਸੀਂ ਨਹੀਂ ਕਰਦੇ। ਤੇ ਵਨ ਫੋਰ ਚਮਚ ਦੇ ਕਰੀਬ ਕਾਲੀ ਮਿਰਚ ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਦੂਸਰੇ ਪਾਸੇ ਤੁਸੀਂ ਦੋਸਤੋ ਦੇਖੋਗੇ ਕਿ ਮੈਂ ਸ਼ਕਰਕੰਦੀ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਪਾਣੀ ਦੇ ਵਿੱਚ ਪਾ ਕੇ ਰੱਖਿਆ ਹੈ ਤੇ ਮੈਂ ਇਸ ਦੇ ਛੋਟੇ ਛੋਟੇ ਇਸ ਤਰ੍ਹਾਂ ਦੇ ਪੀਸ ਕਰ ਲਏ ਨੇ। ਮੈਂ ਛੋਟੇ ਛੋਟੇ ਇਸ ਸਾਈਜ਼ ਦੇ ਵਿੱਚ ਪੀਸ ਕਰ ਲਏ ਨੇ। ਮਸਾਲਾ ਆਪਣਾ ਭੁੱਜ ਗਿਆ ਹੈ। ਦੋਸਤੋ, ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਮੇਰੇ YouTube channel punjabiya da tadka ਤੇ ਨਹੀਂ ਗਏ ਤਾਂ ਕਿਰਪਾ ਕਰਕੇ ਮੇਰੇ ਚੈਨਲ ਤੇ ਜਾ ਕੇ ਤੁਸੀਂ ਉੱਥੇ ਪਈਆਂ ਰੈਸਪੀਜ਼ ਨੂੰ ਦੇਖੋ। ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਉਹਨਾਂ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਬਸਕ੍ਰਾਈਬ ਕਰਨ ਦਾ ਕੋਈ ਵੀ ਖਰਚਾ ਨਹੀਂ ਹੈ ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਜ਼ਰੂਰ ਨੱਪਣਾ ਤਾਂ ਕਿ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨ ਮਿਲਦੀ ਰਹੇ। ਮੈਂ ਉਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਰੈਸਪੀਜ਼ ਪਾਉਂਦਾ ਰਹਿੰਦਾ ਹਾਂ। ਮਸਾਲੇ ਨੇ ਆਪਣੇ ਨੇ ਤੇਲ ਛੱਡ ਦਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਸ਼ਕਰਕੰਦੀ ਕੱਟ ਕੇ ਰੱਖੀ ਹੈ ਉਹ ਮਿਕਸ ਕਰ ਦਿੰਦੇ ਹਾਂ। ਇਹ ਬੜੀ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਕਿਉਂਕਿ ਸ਼ਕਰਕੰਦੀ ਨੂੰ ਥੋੜ੍ਹਾ ਕੁ ਹੀ ਸੇਕਾ ਚਾਹੀਦਾ ਹੁੰਦਾ ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਸਵਾਦਿਸ਼ਟ ਸਬਜ਼ੀ ਬਣਦੀ ਹੈ। ਦੋਸਤੋ, ਸ਼ਕਰਕੰਦੀ ਵਿੱਚ ਆਪਣੀ ਮਿਠਾਸ ਹੁੰਦੀ ਹੈ ਤੇ ਸਬਜ਼ੀ ਬਣਨ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜਾਂਗੇ ਤਾਂ ਖੱਟੀ ਮਿੱਠੀ ਸਬਜ਼ੀ ਹੈ ਜਿਹੜੀ ਟੈਂਗੀ ਫਲੇਵਰ ਹੈ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਹੁਣ ਇੱਥੇ ਆਪਾਂ ਕੁਝ ਪਾਣੀ ਪਾਵਾਂਗੇ, ਜਿਸ ਚੋਪਰ ਦੇ ਵਿੱਚ ਮੈਂ ਟਮਾਟਰ ਤੇ ਅਦਰਕ ਪੀਸਿਆ ਸੀ ਉਸ ਦੇ ਵਿੱਚ ਥੋੜ੍ਹਾ ਕੁ ਪਾਣੀ ਮੈਂ ਲੈ ਲਿਆ। ਤਰੀ ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ। ਜੇ ਤੁਸੀਂ ਜ਼ਿਆਦਾ ਤਰੀ ਖਾਂਦੇ ਹੋ ਤਾਂ ਜ਼ਿਆਦਾ ਰੱਖ ਸਕਦੇ ਹੋ, ਜੇ ਘੱਟ ਖਾਂਦੇ ਹੋ ਤਾਂ ਘੱਟ ਰੱਖੋ। ਇਸ ਦੇ ਵਿੱਚ ਸਿੰਨੀ ਭਿੰਨੀ ਜਿਹੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਜ਼ਿਆਦਾ ਤਰੀ ਵਾਲੀ ਜਾਂ ਜ਼ਿਆਦਾ ਸੁੱਕੀ ਸਬਜ਼ੀ ਉਹ ਨਹੀਂ ਵਧੀਆ ਬਣਦੀ। ਤੇ ਹੁਣ ਇੱਕ ਤੋਂ ਡੇਢ ਮਿੰਟ ਹੀ ਇਹ ਸਬਜ਼ੀ ਬਿਲਕੁਲ ਪੱਕ ਕੇ ਤਿਆਰ ਹੋ ਜਾਏਗੀ। ਤਦ ਤੱਕ ਆਪਾਂ ਵੇਟ ਕਰਦੇ ਹਾਂ। ਸਬਜ਼ੀ ਨੂੰ ਪੱਕਦੇ ਹੋਏ ਇੱਕ ਤੋਂ ਡੇਢ ਮਿੰਟ ਹੋ ਚੁੱਕਿਆ। ਆਪਾਂ ਇੱਕ ਵਾਰੀ ਖੋਲ੍ਹ ਕੇ ਚੈੱਕ ਕਰਦੇ ਹਾਂ। ਥੋੜ੍ਹਾ ਕੁ ਕਸਰ ਹੋਰ ਹੈ। ਇੱਕ ਤੋਂ ਡੇਢ ਮਿੰਟ ਤੱਕ ਆਪਾਂ ਇਸ ਨੂੰ ਹੋਰ ਪਕਾਵਾਂਗੇ। ਜੇ ਤੁਸੀਂ ਇਸ ਨੂੰ ਜ਼ਿਆਦਾ ਪਕਾ ਦਿੰਦੇ ਹੋ ਤਾਂ ਦੋਸਤੋ, ਇਹ ਸ਼ਕਰਕੰਦੀ ਆ ਜਿਹੜੀ ਤੁਹਾਡੇ ਕੜਛੇ ਮਾਰਦੇ ਹੀ ਇਹ ਵਿੱਚ ਘੁਲਣ ਲੱਗਦੀ ਹੈ। ਇਸ ਕਰਕੇ ਇਸ ਨੂੰ ਥੋੜ੍ਹਾ ਕੁ ਆਪਾਂ ਖੜਾ ਖੜਾ ਜਿਹਾ ਰੱਖਾਂਗੇ ਤਾਂ ਕਿ ਇਹ ਅਰਬੀ ਦੀ ਸਬਜ਼ੀ ਦੀ ਤਰ੍ਹਾਂ ਇਸ ਦਾ ਟੇਸਟ ਆਏਗਾ। ਸਬਜ਼ੀ ਨੂੰ ਪੱਕਦੇ ਹੋਏ ਇੱਕ ਤੋਂ ਡੇਢ ਮਿੰਟ ਹੋ ਚੁੱਕਾ ਹੈ। ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰਦੇ ਹਾਂ। ਸ਼ਕਰਕੰਦੀ ਬਿਲਕੁਲ ਪੱਕ ਗਈ ਹੈ ਤੇ ਆਪਾਂ ਹੁਣ ਇਸ ਨੂੰ ਸਰਵ ਕਰਦੇ ਹਾਂ। ਗੈਸ ਦੀ ਫਲੇਮ ਨੂੰ ਬੰਦ ਕਰ ਦਿੰਦੇ ਹਾਂ। ਸ਼ਕਰਕੰਦੀ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀ ਵਧੀਆ ਇਸ ਦੀ ਗ੍ਰੇਵੀ ਬਣ ਗਈ ਹੈ। ਤੁਹਾਨੂੰ ਮੈਂ ਦੱਸਿਆ ਸੀ ਕਿ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਸਬਜ਼ੀ ਬਣ ਜਾਂਦੀ ਹੈ। ਤਕਰੀਬਨ ਆਪਾਂ ਸਬਜ਼ੀ ਨੂੰ ਤਿੰਨ ਤੋਂ ਸਾਢੇ ਤਿੰਨ ਮਿੰਟ ਤੱਕ ਹੀ ਇਸ ਨੂੰ ਪਕਾਇਆ ਹੈ ਤੇ ਸ਼ਕਰਕੰਦੀ ਆਪਣੀ ਬਹੁਤ ਹੀ ਵਧੀਆ ਖੜੀ ਖੜੀ ਬਣੀ ਹੈ ਔਰ ਬੜੀ ਨਰਮ ਹੈ, ਇਹ ਸੌਫਟ ਹੈ। ਤੁਸੀਂ ਇਸ ਨੂੰ ਥੋੜ੍ਹਾ ਕੋਈ ਪ੍ਰੈਸ ਕਰੋਗੇ ਤੇ ਬਿਲਕੁਲ ਇਹ ਘੁਲ ਮਿਲ ਜਾਏਗੀ। ਤੇ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਤੇ ਇੱਕ ਲਾਈਕ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਲੱਗਿਆਂ ਕੋਈ ਵੀ ਖਰਚਾ ਨਹੀਂ ਹੈ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਦਬਾਉਣਾ ਜੀ। ਜੈ ਮਾਤਾ ਦੀ, ਸਤਿ ਸ੍ਰੀ ਅਕਾਲ ਜੀ, ਰਾਧੇ ਰਾਧੇ।